ਇਕ ਰਾਵਣ ਤਾਂ ਮਰ ਗਿਆ, ਇੱਕ ਦਾ ਮਰਨਾ ਹਜੇ ਬਾਕੀ ਆ। ਇਕ ਰਾਵਣ ਤਾਂ ਸੜ ਗਿਆ, ਇੱਕ ਦਾ ਸੜਨਾ ਹਜੇ ਬਾਕੀ ਆ। ਕਹਾਣੀ ਇਕੱਲੇ ਇੱਕ ਰਾਵਣ ਦੀ ਨਹੀਂ, ਘਰ ਘਰ ਬੈਠੇ ਰਾਵਣ ਦੀ ਆ, ਕਿਉਕਿ ਉਹਨੇ ਤਾਂ ਇਕੱਲਾ ਹਰਣ ਹੀ ਕੀਤਾ ਸੀ, ਪਰ ਇੱਥੇ ਤਾਂ ਪਤਾ ਨਹੀਂ ਕੀ ਕੀ ਹੋਣਾ ਹਜੇ ਬਾਕੀ ਆ। ਪਹਿਲਾਂ ਤਾਂ ਮਰਿਆਦਾ ਸੀ ਰਾਮ ਚੰਦਰ ਜੀ ਦੀ, ਹੁਣ ਤਾਂ ਸਾਰੇ ਮਰਿਆਦਾ ਲੰਘੀ ਜਾਂਦੇ ਆ। ਬੈਠ ਕੇ ਆਪਣੇ ਹੀ ਬੁੱਕਲ ਵਿੱਚ ਆਪਣੇ ਹੀ ਅੱਜ ਕੱਲ੍ਹ ਡੰਗੀ ਜਾਂਦੇ ਆ। ਰਾਵਣ ਤੇ ਫਿਰ ਵੀ ਇੱਕ ਪੰਡਿਤ ਸੀ, ਗਿਆਨ ਸੀ ਉਹਨੂੰ ਕਈ ਗ੍ਰੰਥਾਂ ਤੇ ਪੋਥੀਆਂ ਦਾ, ਫਿਰ ਵੀ ਇੱਕ ਕੀਤੀ ਗਲਤੀ ਕਰਕੇ ਅੱਜ ਵੀ ਉਸਦਾ ਪੁਤਲਾ ਸਾੜ ਰਹੇ ਆ। ਇਕ ਰਾਵਣ ਤਾਂ ਮਾਰ ਦਿੱਤਾ, ਸਾਰਿਆਂ ਨੇ ਮਿਲ ਕੇ ਉਹਨੂੰ ਵੀ ਸਾੜ ਦਿੱਤਾ। sumi ਦਿਨ ਰਾਤ ਇਹੀ ਸੋਚਦਾ ਰਹਿੰਦਾ ਏ ਕਿ ਬਾਕੀਆਂ ਬਾਰੇ ਕਿਉਂ ਨਹੀਂ ਹੁਣ ਅਸੀਂ ਵਿਚਾਰ ਰਹੇ ਹਾਂ, ਬਾਕੀਆਂ ਬਾਰੇ ਕਿਉਂ ਨਹੀਂ ਹੁਣ ਅਸੀਂ ਵਿਚਾਰ ਰਹੇ ਹਾਂ।